ਬਾਈ ਕਹਿੰਦਾ ਚਾਹੇ ਦੋ ਡੰਗ ਕਿਧਰ ਮਰਜ਼ੀ ਤੋਰ ਲਈ।
ਕਿੱਧਰ ਦੋਨੇ ਦੇਖੋ।
ਕੱਦ ਵੱਡ ਸੁੱਖ ਨਾਲ ਸੋਹਣਾ। ਲਓ ਜੀ, ਲਿਆ ਭਰਾ ਮੋੜ ਲਿਆ। ਲਓ ਜੀ, ਫੇਸ ਬਿਊਟੀ ਚੈੱਕ ਕਰ ਲਓ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮਲੇਰਕੋਟਲਾ, ਸ਼ੇਰਪੁਰ ਦੇ ਲਾਗੇ ਪਿੰਡ ਆ ਭਰਾ ਇਹ। ਬਾਈ ਕੋਲ ਬੂਰੀ ਝੋਟੀ ਬਕਾਊ ਆ ਜੀ ਤੇ ਇੱਕ ਹੈਗੀ ਆ ਗਾਂ ਬਕਾਊ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਨਾਮ ਮੁਬਾਰਕ ਬਚਿੱਤਰ ਸਿੰਘ ਆ ਜੀ।
ਹਾਂਜੀ, ਪਿੰਡ?
ਪਿੰਡ ਮੁਬਾਰਕਪੁਰ ਚੁੰਗਾ ਜੀ, ਜ਼ਿਲ੍ਹਾ ਜੀ ਮਲੇਰਕੋਟਲਾ।
ਜ਼ਿਲ੍ਹਾ? ਹਾਂਜੀ ਬਾਈ, ਝੋਟੀ ਜਾਣਕਾਰੀ ਦਿਓ, ਕਿਵੇਂ ਸੂਈ ਸੂਈ ਹੈ ਵੀਰੇ?
ਦੂਜੇ ਸੂਏ ਝੋਟੀ ਸੂਈ ਆ ਵੀਰੇ।
ਹਾਂਜੀ,
ਠੀਕ ਹੈ, ਦੁੱਧ ਬਾਰਾਂ ਕਿਲੋ ਝੋਟੀ ਸਾਡੇ ਤਿਆਰ ਆ ਜੀ, ਮਾਂਗਰ ਕੱਟਿਆ, ਦਸਵਾਂ ਦਿਨ ਸੂਈ ਨੂੰ ਅੱਜ।
ਦਸਵਾਂ ਦਿਨ।
ਹਾਂ ਹਾਂ, ਦੂਜਾ ਸੂਆ ਵੀਰੇ।
ਠੀਕ ਆ, ਦੂਜਾ ਸੂਆ। ਲਓ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਆ ਤੇ ਬਾਰਾਂ ਲੀਟਰ ਬਈ ਕੰਡੇ ਵਾਲਾ ਜਮਾ, ਕੰਡੇ ਵਾਲਾ ਦੁੱਧ ਆ ਭਰਾ।
ਹਾਂ ਹਾਂ,
ਕਈ ਭਰਾ ਬੋਰੀ ਝੋਟੀ ਦੇ ਸ਼ੌਕੀਨ ਸੀ ਤੇ ਦੇਖ ਸਕਦੇ ਹੋ ਭਰਾ, ਥਣ ਥੁਣ ਕਰਮਾਂ ਵਾਲੀ ਤਾਂ ਬਹੁਤ ਸੋਹਣਾ। ਬਾਈ ਕਹਿੰਦਾ ਚਾਹੇ ਦੋ ਡੰਗ ਕਿਧਰ ਮਰਜ਼ੀ ਤੋਰ ਲਈ।
ਕਿੱਧਰ ਦੋਨੇ ਦੇਖੋ।
ਕੱਦ ਵੱਡ ਸੁੱਖ ਨਾਲ ਸੋਹਣਾ। ਲਓ ਜੀ, ਲਿਆ ਭਰਾ ਮੋੜ ਲਿਆ। ਲਓ ਜੀ, ਫੇਸ ਬਿਊਟੀ ਚੈੱਕ ਕਰ ਲਓ। ਲਓ ਜੀ, ਤੋਰਾ ਤਰਾ ਦੇਖ ਸਕਦੇ ਹੋ। ਲਓ ਜੀ, ਕੱਦ ਵੱਡ ਸਨੱਖ ਪੁਣਾ।
ਹਰ ਬਰੇ ਪਰਾੜੇ।
ਲਓ ਜੀ, ਥਣ ਥੁਣ ਤੇ ਲੇਵਾ ਲੂਵਾ ਬਹੁਤ ਸੋਹਣਾ, ਮਗਰ ਨੂੰ ਲੇਵਾ ਕਰਮਾਂ ਵਾਲੀ ਦਾ। ਲਓ ਜੀ, ਕੱਟੀ ਆਸ ਭਰਾ ਹੈ।
ਹਾਂ, ਮਾਂਗਰ ਕੱਟੀ ਆ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਭਰਾ, ਬਾਕੀ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਣਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਲਓ ਜੀ, ਪਿੰਡ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਲੇਰਕੋਟਲਾ। ਚੰਗਾ ਕੱਦ ਵੱਡਾ, ਸਿੰਗੀ ਸੁੰਗੀ ਬਹੁਤ ਸੋਹਣੀ ਕਰਮਾਂ ਵਾਲੀ ਦੀ। ਲਓ ਜੀ,
ਠੰਡੇ ਠੰਡੇ ਦਾ ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ।
ਮਾੜੀ
ਲਓ ਜੀ ਬਈ, ਧਾਰਾਂ ਹੀ ਮਾਰਨੀ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਮਗਲੇ ਥਣਾ ਚੋਂ।
ਕੋਈ ਨਾ ਬੱਚਾ ਬੰਦੇ।
ਲਓ ਜੀ, ਠੀਕ ਹੈ ਵੀਰੇ। ਲਓ ਜੀ, ਲਓ ਜੀ, ਬਹੁਤ ਠੰਡੀ ਸੀਲ ਆ, ਲਓ ਚੈੱਕ ਕਰ ਸਕਦੇ ਹੋ। ਦੂਜੇ ਦੀ ਮਾਰ ਦੋ ਯਾਰ ਮੂਹਰਲੇ ਦੀ। ਲਓ ਜੀ,
ਆਈ ਰਹਿੰਦੋ ਚਵਾਈ ਚਵਾਈ ਕਰ ਦੋ, ਚਵਾਈ ਕਰ ਦੇ ਹੋਰ
ਕਰ ਦੋ ਕਰ ਦੋ, ਕੋਈ ਗੱਲ ਨਹੀਂ, ਕਰ ਦੋ ਕਰ ਦੋ ਕਰ ਦੋ। ਤੁਹਾਨੂੰ ਦੁੱਧ ਵੀ ਵਿਖਾਉਣੇ ਭਰਾ, ਠੀਕ ਹੈ ਨਾ? ਬਾਕੀ ਕੋਈ ਕੱਟੀ ਨੂੰ ਵੀ ਜਗਾਤਾ। ਲਓ ਜੀ, ਕੋਈ ਸਕਿਪ ਨਹੀਂ ਕਰੀ, ਲਾਈਵ ਵੀਡੀਓ ਵਾਲਾ ਕੰਮ ਹੀ ਹੈ ਭਰਾ। ਰੇਟ ਬਾਈ ਜਾਇਜ਼ ਹੀ ਹੋਊਗਾ, ਰੇਟ ਜਾਇਜ਼ ਹੀ ਹੋਊਗਾ।
ਰੇਟ ਤਾਂ ਵੀਰੇ ਜਾਇਜ਼ ਹੀ ਹੋਊਗਾ, ਜਮੀ ਜਾਇਜ਼ ਹੀ ਹੋਊਗਾ।
ਠੀਕ ਆ, ਦੇ ਕੇ ਮੋੜੋਗੇ ਅਗਲੇ ਨੂੰ ਜੇ ਕੋਈ ਆ ਗਿਆ।
ਹਾਂ ਹਾਂ ਵੀਰੇ, ਅਬਰੀ ਬਾਬਾ ਹੋਊਗਾ।
ਠੀਕ ਹੈ ਜੀ। ਲਓ ਭਰਾ,
ਮੁੱਲ ਤਾਂ ਜਾਇਜ਼ ਹੀ ਹੋਊ ਵੀਰੇ, ਆਪਣਾ ਮੁੱਲ ਨਹੀਂ ਬਾਹਲਾ ਹੋਊਗਾ।
ਠੀਕ ਹੈ ਜੀ, ਠੀਕ ਹੈ। ਚਾਹੇ ਦੋ ਡੰਗ ਚਾਰ ਡੰਗ ਚੋ ਕੇ ਲੈ ਜਾਓ।
ਨਾ ਦੋ ਡੰਗ ਤਿੰਨ ਡੰਗ, ਜਿੰਨੇ ਡੰਗ ਬੰਦਾ ਚੋਏ ਉਹਨੇ ਡੰਗ ਚੋ ਕੇ ਲੈ ਕੇ ਜਾਵੇ ਆਪਣੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਹੁਣ ਤੁਹਾਨੂੰ ਦੁੱਧ ਦੀ ਚਵਾਈ ਕਰਾ ਕੇ ਦਿਖਾਉਂਦੇ ਸਾਹਮਣੇ ਤੁਹਾਡੇ।
ਮੂਲੀ ਗਾੜੀ ਦੀ ਸਿਖਾ ਦੇ ਮਾਰ ਕੇ ਵੀ ਇੰਨਾ ਦੁੱਧ ਆ ਮੂਲੀ ਗਾੜੀ ਦੇ ਵਿੱਚ।
ਮੂਹਰਲੀ ਦਿਖਾਤੀ? ਨਹੀਂ ਨਹੀਂ, ਦਿਖਾਤਾ ਆਪਾਂ ਸਾਰਾ।
ਹਾਂ, ਕੋਈ ਐਨੀ ਠੰਡੀ ਸੂਈ ਆਪਾਂ ਮੰਨੇ ਕਹੇ ਜਵਾਕ ਬਿਠਾ ਦਿਓ ਥੱਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ। ਮਗਰ ਵੀ ਕੱਟੇ ਕਰਮਾਂ ਦੇ।
ਹਮ ਮਾਂਗਰ ਵੀ ਕੱਟੀ ਆ ਵੀਰੇ,
ਠੀਕ ਹੈ ਜੀ।
ਮੰਡੀ ਨਹੀਂ ਬਣੀ।
ਆ ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਦੁੱਧ ਦੇਖ ਸਕਦੇ ਹੋ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਲਟੀ। ਲਓ ਜੀ, ਆ ਲਓ ਜੀ, ਚੈੱਕ ਕਰ ਸਕਦੇ ਹੋ ਥਣ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਵੀ ਗਾਂ ਦੀ ਦੱਸੋ ਜੀ ਜਾਣਕਾਰੀ।
ਗਾਂ ਹਲੇ ਵੀਰੇ ਬਾਰਾਂ ਕਿਲੋ ਦੁੱਧ ਆ, ਮਾਗਰ ਵੱਛੀ ਆ, ਮੂੰਹ ਥਾਣਾ ਅੱਧਾ ਤਿੰਨ ਵੰਡ ਕੇ ਲੈ ਕੇ ਜਾਓ।
ਠੀਕ ਆ। ਠੀਕ ਆ, ਦੱਸਣ ਦਾ ਫਰਜ਼ ਬਣਦਾ ਬਾਈ ਨਾ।
ਠੀਕ, ਹਾਂ ਫਰਜ਼ ਬਣਦਾ।
ਤੋਰ ਦੋ ਭਰਾ ਨੂੰ ਵੀ। ਲੋ ਭਰਾ, ਰੇਟ ਆਪਾਂ ਨੂੰ ਬਾਈ ਨੇ ਦੱਸਤਾ। ਹੋਰ ਬਾਈ ਮਾਨਤਾਨ ਹੋ ਜੂ ਇਹਦੇ ਰੇਟ 'ਚ?
ਮਾਨ ਤਾਨ ਹੋ ਜੂ ਵੀਰੇ, ਹੋਰ ਹੋ ਜੂਗਾ।
ਠੀਕ ਆ। ਕੰਡੇ ਵਾਲਾ ਬਾਰਾਂ ਲੀਟਰ ਦੁੱਧ ਆ।
ਹਾਂ
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਪੂਰਾ ਤਾਰਾ ਕਰਮਾਂ ਵਾਲੀਆਂ। ਲਓ ਜੀ।
ਠੰਡੀ ਠੰਡੀ ਦਾ ਐ ਮੰਨ ਕੇ ਚਲੋ ਪੂਰੀ ਆ।
ਠੀਕ ਆ ਜੀ। ਲੈ ਚਲੋ ਲੰਮੀ ਲੈ ਚਲੋ ਮੜੀ। ਲਓ ਜੀ, ਲਿਆ ਭਰਾ ਮੋੜ ਲਿਆ। ਲਓ ਜੀ, ਚੰਗਾ ਕੱਦ ਬੈਠਾ ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਜਾ ਭਰਾ।
ਹਟ
ਲਓ ਜੀ, ਮਗਰ ਹੈਗੀ ਬੱਸੀ।
ਮਾਗਰ ਵੱਛੀ ਹੈ, ਪਤਾ ਤਾਂ ਹੋ ਜਾ।
ਠੀਕ ਹੈ ਜੀ, ਠੀਕ। ਲਓ ਜੀ,
ਲਿਆ ਨਿਆਣਾ
ਇਹਦੀ ਵੀ ਚਵਾਈ ਕਰਨੀ,
ਨਾ ਜੀ, ਅੱਧੀ ਮੂੰਹ ਧਾਰਾ ਮਾਰਨੇ ਨੇ।
ਧਾਰਾਂ ਮਾਰ ਦੋ, ਕੋਈ ਗੱਲ ਨੀ।
ਹਾਂ
ਮਾਰ ਦੋ, ਮਾਰ ਦੋ। ਲਓ ਜੀ, ਨਿਆਣਾ ਪਾਲਿਆ ਬਾਈ ਨੇ ਤੇ ਹੁਣ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਕਿਉਂਕਿ ਨਹੀਂ ਵੱਡੀ ਵੀਡੀਓ ਹੋ ਜੂ, ਨਹੀਂ ਫੁੱਲ ਤੁਹਾਨੂੰ ਆਪਾਂ ਦਿਖਾ ਦਿੰਦੇ, ਕਿਉਂਕਿ ਆਪਾਂ ਮੱਝ ਦੀ ਵੀਡੀਓ ਚਵਾਈ ਕਰੀਏ ਨਾ ਵਿੱਚ, ਇਸ ਕਰਕੇ ਆਪਾਂ ਤੁਹਾਨੂੰ ਧਾਰਾਂ ਹੀ ਚੈੱਕ ਕਰਾਉਣੀ ਹੈ ਜੀ।
ਦੇਖੋ ਵੀਰੇ,
ਠੀਕ ਆ, ਕੋਈ ਗੱਲ ਨਹੀਂ, ਬਸ ਧਾਰਾਂ ਚਲਾਓ ਭਰਾ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਆ, ਠੀਕ ਆ।
ਆ ਜਿਹੜਾ ਮੂਹਰਲਾ ਥਾਣਾ ਵੀਰੇ, ਆਹ ਇਹ ਤਿੰਨ ਕਹਿੰਦੇ ਆਪਾਂ, ਇਹਦੇ ਵਿੱਚ ਵੀ ਆਉਂਦੇ ਨੇ, ਆਉਂਦਾ ਅੱਧਾ ਥਾਣਾ ਹੈਗਾ, ਆਪਾਂ ਤਿੰਨ ਬੰਨ ਕੇ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਆ, ਠੀਕ ਆ। ਥਾਣਾ ਦੁੱਧ ਆਉਂਦਾ ਸੀ। ਠੀਕ ਹੈ, ਠੀਕ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਟਾਈਟਲ ਵਿੱਚ ਲਿਖਿਆ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਮਿਲਦੇ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.